ਉਹਨਾਂ ਨੇ ਬਹੁਤ ਧਿਆਨ ਨਾਲ ਸੁਣਿਆ। ਮੇਰੀ ਜ਼ਮੀਨ ਦਾ ਮਸਲਾ ਆਇਆ, 8 ਸਾਲ ਦਾ ਚੱਲਦਾ ਹੈ ਡਿਵਾਈਡ ਕਰਨ ਦਾ, ਉਹਦੇ ਕੇਸ ਚੰਡੀਗੜ੍ਹ ਗਿਆ ਆ, ਉਹ ਮੈਂ ਦੇਖ ਕੇ ਆਇਆ ਉਹਨਾਂ ਵੀ ਹੈਲਪ ਕਰੋ ਕੁਛ, ਉਹ ਕਹਿੰਦੇ ਠੀਕ ਹੋ ਜਾਊਗਾ, ਹੱਲ ਹੋ ਜਾਊਗਾ।
ਕਿਸ ਤਰ੍ਹਾਂ ਦਾ ਲੱਗਿਆ ਜਦੋਂ ਸੀਐਮ ਸਾਹਿਬ ਨਾਲ?
ਬਹੁਤ ਚੰਗਾ ਲੱਗਾ, ਬਹੁਤ ਚੰਗਾ ਲੱਗਾ। ਔਰ ਮੈਂ ਤਾਂ ਪਹਿਲੀ ਵਾਰੀ ਸ਼ਕਲ ਦੇਖੀ ਉਹਨੇ, ਜਿਹੜੇ ਤੁਸੀਂ ਜਾ ਕੇ ਮਿਲ ਸਕਦੇ ਆ, ਤੇ ਅੱਗੇ ਵੀ ਸੁਣਦੇ ਸੀਗੇ, ਅੱਗੇ ਤੱਕ ਕਦੇ ਨਹੀਂ ਮਿਲੇ ਹੈਗੇ। ਬਹੁਤ ਚੰਗਾ ਲੱਗਾ ਮੈਨੂੰ।
ਹਾਂਜੀ, ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ ਨੇ ਸਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਵਿਚਾਰ ਸੁਣੇ, ਸਾਡੀਆਂ ਗੱਲਾਂ ਸੁਣੀਆਂ, ਸਾਡੀਆਂ ਸਮੱਸਿਆਵਾਂ ਸੁਣੀਆਂ। ਔਰ ਸਾਡੀਆਂ ਸਮੱਸਿਆ ਜਿਸ ਤਰ੍ਹਾਂ ਕੋਈ ਸਾਡੀ ਕੋਈ ਸਕੂਲ ਦੀ ਬਿਲਡਿੰਗ ਦਾ ਸੀਗਾ, ਉਹ ਅਸੀਂ ਦੱਸਿਆ, ਉਹਨੇ ਸਾਡੇ ਤੁਰੰਤ ਉਹ ਸਾਡਾ ਹੱਲ ਕਰਨ ਦਾ ਵੀ ਵਾਅਦਾ ਕੀਤਾ। ਔਰ ਸਾਡੇ ਕੋਈ ਐਨਆਰਆਈ ਸਾਡੇ ਭਰਾ ਜਿਨ੍ਹਾਂ ਦੀ ਜ਼ਮੀਨ ਦੀ ਕੋਈ ਡਿਸਪਿਊਟ ਸੀਗੇ, ਕੋਈ ਤਹਿਸੀਲਦਾਰ ਲੈਵਲ ਦੇ, ਕੋਈ ਤਕਸੀਮ ਦਾ ਸੀਗਾ, ਉਹ ਵੀ ਸਾਡੀਆਂ ਸਮੱਸਿਆ ਬੜੇ ਧਿਆਨ ਨਾਲ ਸੁਣੀਆਂ ਔਰ ਜਲਦੀ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ। ਬਹੁਤ ਹੀ ਵਧੀਆ ਤਰੀਕੇ, ਸੁਚੱਜੇ ਤਰੀਕੇ ਨਾਲ ਸਾਡਾ ਜਿਹੜਾ ਉਹ ਗੱਲਾਂ ਸਾਡੀਆਂ ਸੁਣੀਆਂ ਗਈਆਂ ਤੇ ਸਾਡਾ ਉਹ ਮਸਲੇ ਸਾਰੇ ਹੱਲ ਕਰਾਉਣ ਵਾਸਤੇ ਉਹਨੇ ਸਾਨੂੰ ਭਰੋਸਾ ਦਿੱਤਾ।
ਦੇਖੋ, ਪਹਿਲਾਂ ਤਾਂ ਅਸੀਂ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਇਹ ਸ਼ਲਾਘਾਯੋਗ ਕਦਮ ਆ ਇੱਕ ਕਿ ਲੋਕ ਮਿਲਣੀ, ਕਿ ਲੋਕਾਂ ਨੂੰ ਮਿਲ ਰਿਹਾ ਸੀਐਮ, ਆਮ ਲੋਕਾਂ ਨੂੰ, ਤੇ ਬਹੁਤ ਵੱਡੀ ਗੱਲ ਆ। ਪਿਛਲੀ ਵਾਰੀ ਜਦੋਂ, ਤੁਹਾਨੂੰ ਵੀ ਪਤਾ, ਜਦੋਂ ਪਿਛਲੀ ਵਾਰੀ ਆਏ ਸੀਗੇ, ਲੋਕ ਮਿਲਣੀ ਕੀਤੀ, ਉਹਦੇ ਵਿੱਚ ਮੈਂ ਆਪਣੇ ਹਲਕੇ ਦੀ ਗੱਲ ਦੱਸਦੀ ਹਾਂ ਤੁਹਾਨੂੰ। ਮੈਂ ਆਪਣੇ ਹਲਕੇ ਦਾ ਇੱਕ ਬਹੁਤ ਵੱਡਾ ਮੁੱਦਾ ਸੀ ਜਿਹੜਾ, ਜਿਹਦੇ ਵਿੱਚ ਜਿਹੜੇ ਆਮ ਪਬਲਿਕ ਸੀ ਉਹ ਬਹੁਤ ਖੱਜਲ ਖੁਆਰ ਹੁੰਦੀ ਸੀ, ਲਤੀਫਪੁਰੇ ਦਾ ਮੁੱਦਾ, ਤੇ ਉਹ ਅਸੀਂ ਲੈ ਕੇ ਗਏ ਸੀ। ਅਜੇ 15-20 ਦਿਨ ਹੋਏ ਹੋਣੇ ਆ ਪਿਛਲੀ ਵਾਰੀ ਜਦੋਂ ਆਏ ਸੀ, ਤੇ ਉਹ ਮਸਲਾ ਜਿਹੜਾ ਉਹ ਹੱਲ ਕਰ ਦਿੱਤਾ ਸੀਐਮ ਸਾਹਿਬ ਨੇ। ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਆਮ ਲੋਕਾਂ ਦੀ ਜਿਹੜੀ ਆ ਸੁਣਵਾਈ ਮੁੱਖ ਮੰਤਰੀ ਸਾਹਿਬ ਇੱਥੇ ਬੈਠ ਕੇ ਕਰ ਰਹੇ ਆ, ਆਮ ਲੋਕ ਉਹਨਾਂ ਨੂੰ ਮਿਲਣ ਜਾ ਰਹੇ ਆ। ਨਹੀਂ ਤਾਂ ਕਦੀ ਨਹੀਂ ਹੋਇਆ ਸੀਗਾ ਕਿ ਮੁੱਖ ਮੰਤਰੀ ਨੂੰ ਆਮ ਲੋਕ ਕਿਤੇ ਮਿਲੇ ਹੋਣ। ਨਹੀਂ ਤਾਂ ਉਹਨਾਂ ਦੇ ਹੀ ਆਪ ਦੇ ਹੀ ਨੇਤਾ ਜਿਹੜੇ ਆ, ਉਹਨਾਂ ਦੇ ਆਪ ਦੇ ਹੀ ਕਰੀਬੀ ਜਿਹੜੇ ਆ, ਉਹੀ ਮਿਲਦੇ ਸੀ। ਇੱਥੇ ਆਮ ਪਬਲਿਕ ਜਿਹੜੀ ਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਰਹੀ ਆ। ਮੁੱਖ ਮੰਤਰੀ ਸਾਹਿਬ ਨੇ ਦਰਬਾਰ ਲਾਇਆ ਖੁੱਲ੍ਹਾ, ਲੋਕਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਆ ਉਹ ਹੋ ਰਿਹਾ, ਤੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ, ਸਾਨੂੰ ਵੀ ਬੜੀ ਖੁਸ਼ੀ ਹੋਈ ਆ। ਮੇਰੇ ਨਾਲ ਮੇਰੇ ਬਲਾਕ ਦੇ ਪ੍ਰੈਜ਼ੀਡੈਂਟ ਸਾਰੇ ਖੜੇ ਨੇ, ਕੌਂਸਲਰ ਸਾਹਿਬ ਖੜੇ ਨੇ, ਸਾਰੇ ਹੀ ਮਿਲ ਕੇ ਆਏ ਆ ਤੇ ਆਮ ਲੋਕਾਂ ਨੂੰ ਮਿਲ ਰਹੇ ਨੇ ਮੁੱਖ ਮੰਤਰੀ ਸਾਹਿਬ।
ਲੱਕੀ ਓਬਰਾਏ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਸੀਐਮ ਸਾਹਿਬ ਨਾਲ, ਕਿਉਂਕਿ ਤੁਹਾਡਾ ਸਾਥੀ ਰਿਹਾ, ਤੁਹਾਡੇ ਨਾਲ ਰਹਿੰਦਾ ਸੀ, ਤੁਹਾਡੇ ਭਰਾਵਾਂ ਵਰਗਾ ਸੀ, ਉਸ ਬਾਰੇ ਕੋਈ ਗੱਲਬਾਤ ਕੀਤੀ ਤੁਸੀਂ?
ਬਿਲਕੁਲ, ਉਹਦਾ ਤੇ ਘਾਟਾ ਪੂਰਾ ਨਹੀਂ ਹੋ ਸਕਦਾ ਕਦੀ ਵੀ। ਅੱਜ ਸੀਐਮ ਸਾਹਿਬ ਨਾਲ ਕੀਤੀ ਆ ਗੱਲ, ਹਰ ਤਰ੍ਹਾਂ ਪੂਰੇ ਜ਼ੋਰ ਨਾਲ। ਦੇਖੋ, ਪੁਲਿਸ ਆਪਣਾ ਕੰਮ ਕਰ ਰਹੀ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਉਹਦਾ ਘਾਟਾ ਕਦੀ ਨਹੀਂ ਪੂਰਾ ਹੋਣਾ, ਕਿਉਂਕਿ ਪਿਛਲੀ ਵਾਰੀ ਜਦੋਂ ਲਤੀਫਪੁਰੇ ਦੀ ਜਿਹੜੀ ਡੈਲੀਗੇਟ ਆਇਆ ਸੀ, ਉਹਦੇ ਵਿੱਚ ਉਹ ਸਭ ਤੋਂ ਅੱਗੇ ਸੀ ਕਿ ਇਹ ਲਤੀਫਪੁਰੇ ਦੀ ਜਿਹੜੀ ਰੋਡ ਨੂੰ ਲੈ ਕੇ, ਤੇ ਅੱਜ ਉਹ ਸਾਥੀ ਮਿਸ ਆ, ਜੋ ਪਰਮਾਤਮਾ ਨੂੰ ਮਨਜ਼ੂਰ ਆ, ਹੋਣਾ ਤੇ ਉਹੀ ਆ। ਤੇ ਪਰ ਅੱਜ ਅਸੀਂ ਬਹੁਤ ਮਿਸ ਕੀਤਾ ਆਪਣੇ ਭਰਾ ਨੂੰ, ਜਿੰਨੇ ਸਾਰੇ ਖੜੇ ਨੇ, ਸਾਰੇ ਹੀ ਉਹਦੀਆਂ ਗੱਲਾਂ ਕਰਕੇ ਉਹਨੂੰ ਯਾਦ ਕਰ ਰਹੇ ਸੀਗੇ। ਤੇ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਬਹੁਤ ਜਲਦ ਜਿਹੜਾ ਇਹਦਾ
ਕੱਲ੍ਹ ਵੀ ਪਰਿਵਾਰ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਮਿਲਿਆ, ਕਿਤੇ ਨਾ ਕਿਤੇ ਗੁਹਾਰ ਲਾਉਂਦੇ ਨਜ਼ਰ ਆ ਰਹੇ ਸੀ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾ ਸਕੇ।
ਜੀ, ਅਸੀਂ ਸਾਰੇ ਹੀ ਗੁਹਾਰ ਲਾ ਰਹੇ ਹਾਂ, ਇੱਕ ਪਰਿਵਾਰ ਹੀ ਨਹੀਂ, ਅਸੀਂ ਸਾਰੇ, ਕਿਉਂਕਿ ਉਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ। ਅਸੀਂ ਸਾਰੇ ਹੀ ਗੁਹਾਰ ਲਾ ਰਹੇ ਹਾਂ ਕਿ ਦੋਸ਼ੀਆਂ ਨੂੰ ਜਲਦੀ ਜਿਹੜਾ ਆ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਤਾਂ ਤੁਹਾਨੂੰ ਪਤਾ ਹੀ ਆ, ਕਰ ਹੀ ਲਿਆ ਇੱਕ ਨੂੰ, ਤੇ ਬਾਕੀ ਵੀ ਪੁਲਿਸ ਆਪਣਾ ਜਿਹੜਾ ਕਾਰਵਾਈ ਆ ਉਹ ਕਰ ਰਹੀ ਆ ਬਹੁਤ ਵਧੀਆ ਤਰੀਕੇ ਦੇ ਨਾਲ।
ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਹੋਈ? ਕਿਉਂਕਿ ਉਹ ਕੱਲ੍ਹ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਥ੍ਰੈਟ ਕਾਲ ਵੀ ਉਹਨਾਂ ਨੂੰ ਜਿਹੜੀਆਂ ਆ ਰਹੀਆਂ ਨੇ।
ਨਹੀਂ, ਮੇਰੀ ਕੱਲ੍ਹ ਹੀ ਹੋਈ ਆ ਮੁਲਾਕਾਤ, ਕੱਲ੍ਹ ਹੀ ਮਿਲੇ ਆ ਮੈਨੂੰ ਪਰਿਵਾਰ। ਤੇ ਕੋਈ ਨਹੀਂ, ਕਰਾਂਗੇ, ਇਹਦਾ ਮਸਲੇ ਦਾ ਹੱਲ ਕਰਾਂਗੇ, ਕਿਉਂਕਿ ਚਲੋ ਜਿਹੜਾ ਚਲਾ ਗਿਆ ਉਹ ਤੇ ਵਾਪਸ ਨਹੀਂ ਕਦੀ ਵੀ ਆ ਸਕਦਾ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਤੇ ਪਰ ਸਾਰਿਆਂ ਨੇ ਅੱਜ ਉਹਨੂੰ ਬਹੁਤ ਮਿਸ ਕੀਤਾ।
ਤੁਸੀਂ?
ਹਾਂਜੀ, ਸਾਡੀ ਸਾਰੀ ਟੀਮ ਮਿਲੀ ਹੈ ਸੀਐਮ ਸਰ ਨੂੰ। ਸਾਰਿਆਂ ਦੇ ਕੰਮ ਸੀਐਮ ਸਰ ਆਪ ਦੇਖ ਰਹੇ ਹਨ। ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਸਾਰੇ ਮੌਜੂਦ ਹਨ। ਕਿਸੇ ਵੀ ਆਮ ਲੋਕਾਂ ਦਾ ਕੰਮ ਹੋਵੇ, ਉਹ ਆਪਣੇ ਹਲਕਾ ਇੰਚਾਰਜ ਜਾਂ ਐਮਐਲਏ ਨੂੰ ਲਿਖ ਕੇ ਦੇ ਸਕਦਾ ਹੈ ਤੇ ਉਹ ਉਹਨਾਂ ਨੂੰ ਸੀਐਮ ਸਰ ਦੇ ਨਾਲ ਉਸੇ ਵੇਲੇ ਮਿਲਾ ਦਿੱਤਾ ਜਾਂਦਾ ਹੈ।
ਕੀ ਕੀ ਪਰੇਸ਼ਾਨੀਆਂ ਦੱਸੀਆਂ ਤੁਸੀਂ?
ਅਸੀਂ ਤਾਂ ਜਿਹੜੇ ਲੋਕਾਂ ਦੀਆਂ ਪਰੇਸ਼ਾਨੀਆਂ ਸੀਗੀਆਂ ਛੋਟੀਆਂ ਛੋਟੀਆਂ, ਕਿਸੇ ਦੇ ਘਰ ਦੀ ਪ੍ਰੋਬਲਮ ਸੀਗੀ, ਕਿਸੇ ਦੇ ਪੁਲਿਸ ਦੀ ਪ੍ਰੋਬਲਮ ਸੀਗੀ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਮੌਕੇ ਤੇ ਸੋਲਵ ਕੀਤਾ ਜਾ ਰਿਹਾ ਹੈ।
ਆਮ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ?
ਆਮ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਆਮ ਲੋਕਾਂ ਲਈ ਇੱਕ ਸੁਵਿਧਾ ਬਣਾਈ ਗਈ ਹੈ, ਉਹ ਆਪਣੇ ਹਲਕਾ ਇੰਚਾਰਜ ਜਾਂ ਉਹਨਾਂ ਨੂੰ ਮਿਲਣ ਤੇ ਉਹ ਇੱਕ ਲਿਸਟ ਬਣਾ ਲਿੱਤੀ ਜਾਂਦੀ ਹੈ, ਉਹ ਡੀਸੀ ਸਾਹਿਬ ਤੇ ਸੀਐਮ ਸਾਹਿਬ ਤੱਕ ਪਹੁੰਚ ਕਰ ਦਿੱਤੀ ਜਾਂਦੀ ਹੈ ਤੇ ਸਾਰਿਆਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ ਹੈ।
ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ ਤੋਂ ਆ। ਅੱਜ ਅਸੀਂ ਜਿਹੜੀ ਬਹੁਤ ਹੀ ਸਾਡੇ ਸੂਬੇ ਦੇ ਹਰਮਨ ਪਿਆਰੇ ਲੀਡਰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀਂ ਅੱਜ ਇੱਥੇ ਲੋਕ ਮਿਲਣੀ ਲਈ ਜਿਹੜੇ ਸੀ ਇੱਥੇ ਜਲੰਧਰ ਦੇ ਵਿੱਚ ਪਧਾਰੇ ਸੀ ਔਰ ਅਸੀਂ ਆਪਣੇ ਹਲਕੇ ਦੇ ਜਿਹੜੇ ਹੈਗੇ ਆ ਆਮ ਲੋਕ ਜਿਹੜੇ ਹੈਗੇ ਆ ਮੇਰੇ ਨਾਲ ਖੜੇ ਨੇ, ਐਨਆਰਆਈ ਸਾਥੀ ਖੜੇ ਆ, ਪਿੰਡਾਂ ਦੇ ਸਰਪੰਚ, ਪੰਚ, ਆਮ ਨਾਗਰਿਕ ਜਿਨ੍ਹਾਂ ਨੂੰ ਕੋਈ ਦਰਪੇਸ਼ ਸਮੱਸਿਆਵਾਂ ਆਉਂਦੀਆਂ ਆ, ਉਹਨਾਂ ਦੇ ਹੱਲ ਲਈ ਜਿਹੜਾ ਆ ਅੱਜ ਇਹ ਆਪ ਜਿਹੜਾ ਹੈ ਮਾਨ ਸਾਹਿਬ ਨੂੰ ਮਿਲੇ ਆ। ਮਾਨ ਸਾਹਿਬ ਨੇ ਬਹੁਤ ਹੀ ਨੇੜੇ ਹੋ ਕੇ ਇਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆਵਾਂ, ਜਿਹੜੀਆਂ ਉਹ ਗੱਲਾਂ ਸੁਣੀਆਂ ਆ ਔਰ ਤੁਰੰਤ ਜਿਹੜਾ ਹੈਗਾ ਮੌਕੇ ਤੇ ਜਿਹੜਾ ਹੈਗਾ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹਦਾ ਹੱਲ ਕਰਨ ਲਈ, ਉਹਦਾ ਨਿਪਟਾਰਾ ਕਰਨ ਲਈ ਜਿਹੜਾ ਹੈਗਾ ਆਦੇਸ਼ ਦਿੱਤੇ ਹੈਗੇ ਆ। ਇਦਾਂ ਦੀਆਂ ਲੋਕ ਮਿਲਣੀਆਂ ਜਿਹੜੀਆਂ ਹੋਣੀਆਂ, ਇਹ ਇੱਕ ਬਹੁਤ ਹੀ ਵੱਡੀ ਲੋਕਪ੍ਰਿਯਤਾ ਹੋਣੀ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣੀ ਘਰ ਦੀਆਂ ਬਰੂਹਾਂ ਤੱਕ ਜਾ ਕੇ ਜਿਹੜਾ ਹੈਗਾ ਲੋਕਾਂ ਦੇ ਲਈ ਕੰਮ ਕਰਨ
ਕੀ ਕੀ ਸਮੱਸਿਆ ਸਨ, ਉਹ ਦੱਸ ਦਿਓ।
ਉਹ ਦੇਖੋ, ਇਹਨਾਂ ਦੇ ਅਸੀਂ ਕੁਝ ਜਿਹੜਾ ਹੈਗਾ ਐਫਸੀਆਰ ਨਾਲ ਸੰਬੰਧਿਤ ਸਮੱਸਿਆ ਸੀਗੀ ਔਰ ਇਹਨਾਂ ਦੇ ਕੁਝ ਪਿੰਡ ਦੇ ਵਿੱਚ ਜਿਹੜੀ ਹੈ ਡਰੇਨ, ਪਾਣੀ ਦੇ ਗੰਦੇ ਪਾਣੀ ਦੇ ਨਿਕਾਸੀ ਦੇ ਸਿਸਟਮ ਦੀ ਜਿਹੜੀ ਕੋਈ ਸਮੱਸਿਆ ਸੀਗੀ ਔਰ ਹੋਰ ਜਿਹੜੀਆਂ ਸੀਗੀਆਂ ਇਹਨਾਂ ਦੀਆਂ ਨਿੱਜੀ ਜਿਹੜੀਆਂ, ਜਿਸ ਤਰ੍ਹਾਂ ਕੋਈ ਜ਼ਮੀਨ ਦੀ ਕੋਈ 8-10 ਸਾਲ ਤੋਂ, 15 ਤੋਂ ਪ੍ਰਾਪਰਟੀ ਦਾ ਕੋਈ ਚੱਲਦਾ ਡਿਸਪਿਊਟ, ਉਹ ਇਹਨਾਂ ਨੇ ਸਾਰਾ ਜਿਹੜਾ ਹੈਗਾ ਆਪਣੀਆਂ ਦੱਸੀਆਂ ਔਰ ਉੱਥੇ ਮੌਕੇ ਤੇ ਜਿਹੜਾ ਹੈਗਾ ਅਧਿਕਾਰੀਆਂ ਨੂੰ ਜਿਹੜਾ ਹੈਗਾ ਇਹਨਾਂ ਨੇ ਹੱਲ ਕਰਵਾਉਣ ਦਾ ਜਿਹੜਾ ਹੈਗਾ ਉਹ ਕਿਹਾ ਹੈਗਾ।